ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਮੌਸਮ ਪੰਜਾਬ ਦਾ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਮੌਸਮ ਦੀ ਅਪਡੇਟ ਦੇਣੀ ਹੈ ਇਸ ਵੀਡੀਓ ਦੇ ਵਿੱਚ। ਇਸ ਵੇਲੇ ਦੀਆਂ ਲਾਈਵ ਅਤੇ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 9:30 ਵੱਜ ਰਹੇ ਨੇ ਰਾਤ ਦੇ ਤੇ ਲਗਭਗ ਅੱਜ ਇਸ ਵੇਲੇ ਦੀਆਂ ਸੈਟਲਾਈਟ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਤਸਵੀਰਾਂ ਦੇ ਵਿੱਚ ਕਿ ਬੱਦਲਵਾਈ ਉੱਪਰਲੇ ਖੇਤਰਾਂ ਦੇ ਵਿੱਚ ਜਿਹੜੀ ਆ ਵਗਣੀ ਸ਼ੁਰੂ ਹੋ ਗਈ ਆ। ਪੰਜਾਬ ਦੇ ਉੱਪਰਲੇ ਭਾਗਾਂ ਦੇ ਵਿੱਚ ਇਹ ਉੱਚੇ ਬੱਦਲ ਲੰਘ ਰਹੇ ਨੇ, ਜ਼ਮੀਨ ਤੋਂ ਲਗਭਗ 4-5 ਕਿਲੋਮੀਟਰ ਦੀ ਉਚਾਈ 'ਤੇ ਇਹ ਬੱਦਲ ਨੇ। ਤੇ ਅੱਜ ਦਿਨ ਭਰ ਜਿਹੜੀ ਆ ਬਹੁਤੇ ਭਾਗਾਂ ਦੇ ਵਿੱਚ ਤਿੱਖੀ ਧੁੱਪ ਖਿੜੀ ਰਹੀ ਤੇ ਦੁਪਹਿਰ ਤੋਂ ਬਾਅਦ ਇਹ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਸੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਜਿੱਥੇ ਟੈਂਪਰੇਚਰ ਅੱਜ ਧੁੱਪ ਨਿਕਲਣ ਨਾਲ ਸਵੇਰ ਹੁੰਦੇ ਹੁੰਦੇ ਜੇਕਰ ਆਪਾਂ ਟੈਂਪਰੇਚਰ ਦੇਖਦੇ ਹਾਂ, 5.2 ਡਿਗਰੀ ਦੇ ਨਾਲ ਬਠਿੰਡਾ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਰਿਹਾ। 5 ਤੋਂ ਲੈ ਕੇ 9-10 ਦੇ ਵਿਚਕਾਰ ਟੈਂਪਰੇਚਰ ਜਿਹੜੇ ਆ ਚੱਲ ਰਹੇ ਸੀ ਸਵੇਰ ਦੇ ਵਿੱਚ। ਉਹੀ ਟੈਂਪਰੇਚਰ ਉੱਤੇ ਚੜ੍ਹ ਕੇ ਕਿਤੇ 20 ਤੋਂ ਲੈ ਕੇ ਤਾਂ ਟੈਂਪਰੇਚਰ ਦਰਜ ਹੋਏ ਨੇ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਅੱਜ ਦੁਪਹਿਰ ਵੇਲੇ। ਸੋ ਕੱਲ੍ਹ ਸਵੇਰ ਦੇ ਜਿਹੜੇ ਟੈਂਪਰੇਚਰ ਹੋਣਗੇ, ਉਹ ਵੀ 5 ਤੋਂ ਲੈ ਕੇ 10, 11, ਕਿਤੇ ਕਿਤੇ ਹੋ ਸਕਦਾ 12 ਡਿਗਰੀ ਤੱਕ ਵੀ ਟੈਂਪਰੇਚਰ ਜਾ ਸਕਦੇ ਨੇ, ਕਿਉਂਕਿ ਉੱਪਰਲੇ ਭਾਗਾਂ ਦੇ ਉੱਪਰ, ਪੰਜਾਬ ਦੇ ਉੱਪਰ ਜਿਹੜੀ ਬੱਦਲਵਾਈ ਲੰਘ ਰਹੀ ਹੈ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ, ਜਿਹਦੇ ਨਾਲ ਟੈਂਪਰੇਚਰ ਥੋੜ੍ਹੇ ਜਿਹੇ ਰਾਈਜ਼ ਕਰਨਗੇ। ਕੱਲ੍ਹ ਕੋਹਰਾ ਪੈਣ ਦੇ ਆਸਾਰ ਨਾ ਮਾਤਰ ਨੇ, ਕਿਉਂਕਿ ਬੱਦਲਵਾਈ ਉੱਪਰ ਗੁਜ਼ਰ ਰਹੀ ਹੈ ਅਤੇ ਕੋਹਰਾ ਬਿਲਕੁਲ ਨਾ ਮਾਤਰ ਆਸਾਰ ਨੇ ਕੋਹਰਾ ਪੈਣ ਦੇ। ਧੁੰਦ ਦੇ ਕੁਛ ਭਾਗਾਂ ਦੇ ਵਿੱਚ ਜ਼ਰੂਰ ਚਾਂਸ ਨੇ, ਪਰ ਬਹੁਤ ਵੱਡੇ ਭਾਗ ਦੇ ਵਿੱਚ ਧੁੰਦ ਪਏਗੀ ਇੱਦਾਂ ਦੇ ਆਸਾਰ ਨਹੀਂ ਜਾਪ ਰਹੇ, ਸੋ ਧੁੰਦ ਤੋਂ ਰਾਹਤ ਰਹੇਗੀ। ਇੱਕ ਵੈਸਟਰਨ ਡਿਸਟਰਬੈਂਸ ਆ ਰਹੀ ਹੈ, ਜਿਹਦਾ ਅਸਰ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਿਹਾ ਅਤੇ ਇਹ ਸਿਸਟਮ ਤੋਂ ਪਹਿਲਾਂ ਜਿਹੜੀ ਹੈ ਕਿਤੇ ਜਿੱਥੇ ਉੱਤਰ ਪੱਛਮ ਦੀਆਂ ਹਵਾਵਾਂ ਪਿਛਲੇ 2 ਦਿਨਾਂ ਤੋਂ ਲਗਾਤਾਰ ਚੱਲ ਰਹੀਆਂ ਸੀ, ਉਹ ਹੁਣ ਤਬਦੀਲ ਹੋਣਗੀਆਂ ਪੁਰੇ ਦੀਆਂ ਹਵਾਵਾਂ ਦੇ ਵਿੱਚ। ਹਾਲਾਂਕਿ ਅੱਜ ਰਾਤ ਵੀ ਹਾਲੇ ਉੱਤਰ ਪੱਛਮ ਦੀਆਂ ਹਵਾਵਾਂ ਬਹੁਤੇ ਖੇਤਰਾਂ ਦੇ ਵਿੱਚ ਚੱਲ ਰਹੀਆਂ ਨੇ ਅਤੇ ਜਿਹੜੀਆਂ ਕਿ ਜਲਦ ਤਬਦੀਲ ਹੋ ਜਾਣਗੀਆਂ ਪੁਰੇ ਦੀ ਹਵਾ ਦੇ ਵਿੱਚ। ਸੋ ਜਿਹੜੀ ਬੱਦਲਵਾਈ ਹੈ, ਉਹ ਅੱਜ ਰਾਤ ਉੱਪਰਲੇ ਪੱਧਰ 'ਤੇ ਲੰਘਦੀ ਰਹਿਣੀ ਹੈ ਅਤੇ ਤਾਪਮਾਨ ਵਾਲੇ ਪੱਖੋਂ ਦੇਖੀਏ ਤਾਂ ਥੋੜ੍ਹੀ ਜਿਹੀ ਰਾਤ ਜਿਹੜੀ ਅੱਜ ਨਿੱਘੀ ਰਹਿਣ ਵਾਲੀ ਆ ਅਤੇ ਕੋਹਰਾ ਅਤੇ ਧੁੰਦ ਪੈਣ ਦੇ ਆਸਾਰ ਕੱਲ੍ਹ ਸਵੇਰੇ ਘੱਟ ਹੀ ਨੇ ਅਤੇ ਮੀਂਹ ਵਾਲਾ ਸਿਸਟਮ ਜਲਦ ਆ ਰਿਹਾ ਅਤੇ ਇਹਦੇ ਲਾਈਵ ਅਪਡੇਟ ਕਰਕੇ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ, ਕਿਉਂਕਿ ਇਹ ਸਿਸਟਮ ਪਰਸੋਂ ਤੋਂ ਸਰਗਰਮ ਹੋਵੇਗਾ। ਕੱਲ੍ਹ ਤੋਂ ਇਹ ਸਿਸਟਮ ਸ਼ੁਰੂ ਹੋ ਜਾਏਗਾ, ਪਰ ਪੰਜਾਬ ਦੇ ਵਿੱਚ ਇਹ ਸਿਸਟਮ ਦਾ ਅਸਰ ਪਰਸੋਂ ਵੇਖਣ ਨੂੰ ਮਿਲੇਗਾ, ਯਾਨੀ ਕਿ 1 ਫਰਵਰੀ ਨੂੰ। ਸੋ ਇਹਦੀ ਅਪਡੇਟ ਤੁਹਾਨੂੰ ਲਾਈਵ ਦਿਆਂਗੇ। ਸੋ ਅੱਜ ਰਾਤ ਮੀਂਹ ਵਾਲੇ ਪੱਖ ਤੋਂ ਮੌਸਮ ਸਾਫ਼ ਹੈ ਪੰਜਾਬ ਦੇ ਵਿੱਚ ਅਤੇ ਟੈਂਪਰੇਚਰ ਵਾਲੇ ਪੱਖ ਤੋਂ 5 ਤੋਂ ਲੈ ਕੇ 10 ਦੇ ਵਿਚਕਾਰ ਟੈਂਪਰੇਚਰ ਦਰਜ ਹੋਣ ਦੀ ਸੰਭਾਵਨਾ ਹੈ। ਧੰਨਵਾਦ।